ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਮੋਢੇ ਦੀ ਕਾਟ ਤੇ ਮੋਢੇ ਨੂੰ ਵੀ ਕਿੱਦਾਂ ਮਿਣ ਕੇ ਆਪਾਂ ਬਾਂਹ ਦੀ ਕਟਾਈ ਕਰਨੀ ਹੈਗੀ ਤੇ ਉਸ ਤੋਂ ਬਾਅਦ ਬਾਂਹ ਦੀ ਸਿਲਾਈ ਕਿੱਦਾਂ ਲਾਉਣੀ ਹੈ, ਇਹ ਚੀਜ਼ ਆਪਾਂ ਤੁਹਾਨੂੰ ਦੱਸਾਂਗੇ। ਬਾਕੀ ਸਾਰੇ ਸੂਟ ਦੀ ਆਪਣੀ ਮਾਰਕਿੰਗ ਕੀਤੀ ਹੋਈ ਹੈਗੀ। ਉੱਨੀ ਵੀਹ ਬ੍ਰੈਸਟ ਦਾ ਜੀ ਇਹ ਸੂਟ ਹੈਗਾ, ਇਹਨਾਂ ਦਾ ਨਾਪ ਹੈਗਾ ਜੀ ਵੀਹ ਬ੍ਰੈਸਟ ਹੈਗੀ ਤੇ ਵੀਹ ਬ੍ਰੈਸਟ ਮੁਤਾਬਕ ਆਪਾਂ ਤੁਹਾਨੂੰ ਮੋਢੇ ਦੀ ਕਾਟ ਪਾਉਣੀ ਤੇ ਬਾਂਹ ਦੀ ਕਾਟ ਪਾਉਣੀ ਦੱਸਾਂਗੇ, ਕਿਉਂਕਿ ਜਿਸ ਦਿਨ ਮੈਂ ਵੀਡੀਓ ਪਾਈ ਸੀ ਜੀ ਬਾਂਹ ਦੀ ਕਾਟ ਵਾਲੀ ਤੇ ਮੋਢੇ ਦੀ ਕਾਟ ਵਾਲੀ, ਉਸ ਭੈਣਾਂ ਦੇ ਮੇਰੀਆਂ ਦੇ ਬਹੁਤ ਮੈਸੇਜ ਆਏ ਸੀ ਵੀ ਦੀਦੀ ਜਦੋਂ ਅਸੀਂ ਬਾਂਹ ਜੜਦੇ ਆਂਗੇ ਤਾਂ ਸਾਡਾ ਕੱਪੜਾ ਵੱਧ ਘੱਟ ਜਾਂਦਾ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਬਿਲਕੁਲ ਵੀ ਤੁਹਾਡਾ ਕੱਪੜਾ ਵਧੂ ਘਟੂਗਾ ਨਹੀਂ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਸਾਢੇ ਛੇ ਇੰਚ ਦਾ ਤੀਰਾ ਰੱਖਿਆ ਹੈਗਾ ਤੇ ਨੀਚੇ ਨੂੰ ਜੀ ਸਾਢੇ ਸੱਤ ਇੰਚ ਮੋਢੇ ਦੀ ਕਾਟ ਮੋਢਾ ਰੱਖਿਆ ਹੈਗਾ। ਠੀਕ ਹੈ ਜੀ, ਮੋਢੇ ਦੀ ਕਾਟ ਆਪਾਂ ਇੱਥੋਂ ਸਾਢੇ ਸੱਤ ਇੰਚ ਤੱਕ ਰੱਖੀ ਹੈਗੀ। ਦੇਖੋ, ਕਿਸੇ ਵੀ ਨਾਪ ਦਾ ਸੂਟ ਹੋਵੇ ਮੈਂ ਮੋਢਾ ਸਾਢੇ ਸੱਤ ਹੀ ਰੱਖਦੀ ਹਾਂ, ਇੱਕ ਬੱਚਿਆਂ ਨੂੰ ਛੱਡ ਕੇ। ਤੇ ਇੱਧਰ ਨੂੰ ਦੇਖੋ ਜੀ, ਇਹਨਾਂ ਦੀ ਬ੍ਰੈਸਟ ਹੈਗੀ ਆ ਵੀਹ ਇੰਚ, ਵੀਹ ਦਾ ਅੱਧ ਹੋ ਗਿਆ ਜੀ ਦਸ ਇੰਚ, ਆਪਾਂ ਦਸ ਇੰਚ ਤੇ ਨਿਸ਼ਾਨ ਲਾਇਆ। ਜਦੋਂ ਆਪਾਂ ਇੱਥੋਂ ਸਿਲਾਈ ਲਾਉਣੀ ਆ ਤਾਂ ਇੱਥੇ ਡੇਢ ਦੋ ਇੰਚ ਤੱਕ ਆਪਾਂ ਜਿਹੜੀ ਸਿਲਾਈ ਆ ਉਹ ਆਪਾਂ ਇੱਦਾਂ ਗਲਾਈ 'ਚ ਲੈ ਕੇ ਆਵਾਂਗੇ ਇੱਥੋਂ। ਠੀਕ ਹੈ ਜੀ, ਫਿਰ ਇੱਥੇ ਗੋਝ ਜੀ ਨਹੀਂ ਪੈਂਦੀ ਹੈਗੀ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਮੋਢੇ ਦੀ ਕਾਟ ਕਿੱਦਾਂ ਪਾਉਣੀ ਆ। ਦੇਖੋ, ਇੱਥੋਂ ਤੋਂ ਲੈ ਕੇ ਇੱਥੇ ਤੱਕ ਆਪਾਂ ਨਾਪ ਲਿਆ, ਵਾਲੇ ਪੁਆਇੰਟ ਤੋਂ ਇੱਥੇ ਤੱਕ ਇਹ ਹੈਗਾ ਜੀ ਚਾਰ ਇੰਚ, ਚਾਰ ਦਾ ਹਾਫ ਹੋ ਗਿਆ ਦੋ ਇੰਚ। ਆ ਦੇਖੋ ਦੋ ਹੋ ਗਿਆ, ਦੋ ਤੇ ਹੀ ਆਪਾਂ ਇੱਥੇ ਮਾਰਕ ਕਰ ਲਿਆ ਦੇਖੋ। ਤੇ ਜਿਹੜੀ ਪਿਛਲੀ ਕਾਟ ਆ, ਪਿਛਲੀ ਮੋਢੇ ਦੀ ਗਲਾਈ ਆ, ਇਹ ਪਾਵਾਂਗੇ ਜੀ ਆਪਾਂ ਪਿਛਲੇ ਪੱਲੇ ਦੀ ਪੰਜ ਇੰਚ ਤੇ। ਹੁਣ ਆਪਾਂ ਤੁਹਾਨੂੰ ਗਲਾ ਦੇਖੋ, ਫਰੰਟ ਵਾਲੀ ਇੱਕ ਇੰਚ ਤੇ ਆ ਗਈ ਤੇ ਜਿਹੜੀ ਬੈਕ ਵਾਲੀ ਕਾਟ ਆ ਜੀ ਇਹ ਆ ਗਈ ਦੋ ਇੰਚ ਤੇ। ਹਰ ਇੱਕ ਸਾਈਜ਼ 'ਚ ਆਪਾਂ ਇਦਾਂ ਹੀ ਪਾਉਣੇ ਹੁੰਨੇ ਆਂਗੇ ਜੀ, ਇੱਕ ਇੰਚ ਤੇ ਤੇ ਦੋ ਇੰਚ ਤੇ, ਤੇ ਮੋਢੇ ਦੀ ਕਟਾਈ ਜੀ ਸਾਢੇ ਸੱਤ ਇੰਚ ਤੇ। ਜਿਹੜਾ ਮੋਢਾ ਹੁੰਦਾਗਾ ਉਹ ਇੱਧਰ ਨੂੰ ਆਪਣੀ ਜਿੱਦਾਂ ਇੱਥੇ ਵੀਹ ਬ੍ਰੈਸਟ ਦਾ ਹੋ ਗਿਆ ਜੀ, ਆਪਾਂ ਬਾਈ ਦਾ ਕਰਾਂਗੇ। ਦੇਖੋ ਗਿਆਰਾਂ, ਬਾਈ ਦਾ ਅੱਧ ਹੋ ਗਿਆ ਗਿਆਰਾਂ ਇੰਚ, ਉਹ ਨਿਸ਼ਾਨ ਇੱਥੇ ਆ ਜੂ ਜੀ, ਤਾਂ ਮੋਢਾ ਦੇਖੋ ਆਪਣੇ ਆਪ ਇੱਧਰ ਨੂੰ ਵੱਧ ਜੂਗਾ। ਆਪਾਂ ਨੂੰ ਮੋਢਾ ਇੱਧਰ ਨੂੰ ਵਧਾਉਣ ਘਟਾਉਣ ਦੀ ਜ਼ਰੂਰਤ ਨਹੀਂ ਹੁੰਦੀ, ਮੋਢਾ ਆਪਣੇ ਆਪ ਆਪਣੇ ਨਾਪ ਮੁਤਾਬਕ ਇੱਧਰ ਨੂੰ ਵੱਧ ਜਾਂਦਾ ਗਾ। ਹੁਣ ਦੇਖੋ ਜੀ, ਆਪਾਂ ਪਾਵਾਂਗੇ ਗਲਾਈ। ਆ ਲਓ ਜੀ, ਆਹ ਪੈ ਗਈ ਫਰੰਟ ਵਾਲੀ, ਆਹ ਪੈ ਗਈ ਜੀ ਬੈਕ ਵਾਲੀ। ਠੀਕ ਹੈ ਜੀ, ਆ ਫਰੰਟ ਵਾਲੀ ਕਾਟ ਹੋ ਗਈ, ਆ ਬੈਕ ਵਾਲੀ ਕਾਟ ਹੋ ਗਈ। ਹੁਣ ਆ ਦੇਖੋ, ਇੱਥੋਂ ਤਾਂ ਆਪਾਂ ਇਹਦੀ ਕਟਿੰਗ ਕਰ ਦੇਣੀ ਆ। ਇਹ ਕਾਟ ਪਾਉਣੀ ਬਹੁਤ ਜ਼ਰੂਰੀ ਹੁੰਦੀ ਹੈ, ਇਹਦੇ ਨਾਲ ਜਿਹੜਾ ਆਪਣਾ ਮੋਢਾ ਉਹ ਡਿੱਗਦਾ ਨਹੀਂ ਹੈਗਾ। ਤੇ ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਜਦੋਂ ਆਪਾਂ ਅੱਧਾ ਇੰਚ ਦੀ ਕਾਟ ਪਾ ਦਿੰਨੇ ਆਂਗੇ ਤਾਂ ਆਪਣਾ ਮੋਢਾ ਛੋਟਾ ਨਹੀਂ ਹੁੰਦਾ। ਨਹੀਂ ਜੀ, ਆਪਣਾ ਮੋਢਾ ਛੋਟਾ ਨਹੀਂ ਹੁੰਦਾ, ਕਿਉਂਕਿ ਆਪਣਾ ਮੋਢਾ ਗਲਾਈ 'ਚ ਵੱਧ ਜਾਂਦਾ ਗਾ। ਜਦੋਂ ਗਲਾਈ 'ਚ ਵੱਧਦਾ ਤਾਂ ਆਪਣੇ ਆਪ ਆਪਣੇ ਸਾਈਜ਼ ਮੁਤਾਬਕ ਫਿੱਟ ਆ ਜਾਂਦਾ ਗਾ। ਹੁਣ ਦੇਖੋ ਜੀ, ਆਹ ਆਪਣਾ ਬਾਂਹ ਦਾ ਕੱਪੜਾ ਗਾ। ਦੇਖੋ ਇਹਦੀ ਚੌੜਾਈ ਹੈਗੀ ਹੈਗੀ ਗਿਆਰਾਂ ਇੰਚ ਆ ਗਈ। ਇਸ ਤਰ੍ਹਾਂ ਜੀ ਇਹ ਬਾਈ ਹੋ ਜੂਗੀ, ਠੀਕ ਹੈ ਜੀ। ਇਹ ਚਾਰ ਤਹਿਆਂ 'ਚ ਆ, ਦੋ ਬਾਹਾਂ ਦੀ ਇਕੱਠੀ ਕਟਿੰਗ ਆ ਗਈ। ਬਾਹਾਂ ਦੀ ਕਟਿੰਗ ਦੋਵਾਂ ਦੀ ਇਕੱਠੀ ਦੀ ਹੁੰਦੀ ਹੁੰਦੀ ਹੈਗੀ। ਦੇਖੋ ਹੁਣ ਆਪਾਂ ਇੰਨਾ ਹਿੱਸਾ ਤਾਂ ਉੱਪਰ ਸਿਲਾਈ ਖਾਤਰ ਛੱਡ ਦੇਣਾਗਾ, ਠੀਕ ਹੈ ਜੀ। ਆਪਾਂ ਇੰਚੀ ਟੇਪ ਇੱਥੇ ਧਰਨਾ, ਆਪਾਂ ਪਿਛਲੇ ਪੱਲੇ ਨੂੰ ਨਹੀਂ ਨਾਪਣਾ ਹੈਗਾ, ਆਪਾਂ ਫਰੰਟ ਵਾਲੀ ਕਾਟ ਨੂੰ ਨਾਪਣਾ। ਆਪਾਂ ਤੁਹਾਨੂੰ ਕਟਿੰਗ ਕਰਨ ਤੋਂ ਪਹਿਲਾਂ ਹੀ ਵੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ, ਆਪਾਂ ਨਾਪ ਕੇ ਦਿਖਾਵਾਂਗੇ। ਦੇਖੋ ਆ ਇੰਚੀ ਟੇਪ ਰੱਖ ਲਿਆ, ਇੱਥੇ ਤੱਕ ਬਿਲਕੁਲ ਸਿੱਧਾ, ਇੱਥੋਂ ਗੋਲ, ਇੱਥੇ ਆਪਾਂ ਉਂਗਲ ਰੱਖਣੀ ਆ, ਇੱਧਰਲੀ ਨਾ ਘੁਮਾ ਦੇਣਾ। ਆਪਾਂ ਨਾ ਤਾਂ ਇੰਚੀ ਟੇਪ ਖਿੱਚਣਾ ਗਾ ਤੇ ਨਾ ਹੀ ਆਪਾਂ ਕੱਪੜਾ। ਦੇਖੋ ਜੀ ਇਹ ਬਣ ਗਿਆ ਨੌ ਤੋਂ ਹਲਕਾ ਜਿਹਾ ਉੱਪਰ ਆ, ਸਵਾ ਕੁ ਨੌ ਇੰਚ ਆਪਣਾ ਮੋਢਾ ਬਣ ਗਿਆ, ਠੀਕ ਹੈ ਜੀ। ਆ ਦੇਖੋ ਆਪਾਂ ਨੌ ਮੰਨ ਕੇ ਚੱਲੋ, ਕਿਉਂਕਿ ਨੌ ਤੇ ਸਵਾ ਨੌ ਦੇ ਵਿਚਾਲੇ ਸੀ, ਨੌ ਇੰਚ ਸੀ। ਆਪਾਂ ਇੱਥੋਂ ਅੱਧਾ ਇੰਚ ਘਟਾ ਕੇ ਨਿਸ਼ਾਨ ਲਾਉਣਾ, ਇੱਥੇ ਨੌ ਆ ਨਾ, ਆਪਾਂ ਸਾਢੇ ਅੱਠ ਤੇ ਲਾਉਣਾ ਗਾ। ਲਓ ਜੀ। ਤੇ ਇੱਧਰ ਨੂੰ ਜਦੋਂ ਆਪਾਂ ਕਾਟ ਪਾਉਣੀ ਆ, ਹਰ ਇੱਕ ਸਾਈਜ਼ 'ਚ ਤਿੰਨ ਇੰਚ ਤੇ ਹੀ ਪਾਉਣੀ ਹੈਗੀ, ਚਾਹੇ ਕੋਈ ਹੈਵੀ ਸਾਈਜ਼ ਆ, ਚਾਹੇ ਨਾਰਮਲ ਆ, ਚਾਹੇ ਜ਼ਿਆਦਾ ਪਤਲਾ, ਆਪਾਂ ਤਿੰਨ ਇੰਚ ਤੇ ਹੀ ਕਾਟ ਪਾਉਣੀ ਆ। ਦੇਖੋ ਜਦੋਂ ਹੁਣ ਇੱਧਰ ਨੂੰ ਆਪਾਂ ਨਾਪਿਆ, ਉਨੇ ਹੀ ਆ ਗਿਆ ਨਾ। ਦੇਖੋ ਨੌ ਤੋਂ ਉੱਪਰ ਹਲਕਾ ਜਿਹਾ ਇੱਕ ਹੈਗਾ, ਸਵਾ ਕੁ ਨੌ ਵੀ ਨਹੀਂ ਕਹਿ ਸਕਦੇ ਇਹਨੂੰ, ਇੱਕ ਆ ਜਿਹੜੀ ਲਾਈਨ ਆ ਇੱਕ ਇੰਨੇ ਹੀ ਇੱਥੇ ਸੀਗਾ ਜਦੋਂ ਆਪਾਂ ਨਾਪਿਆ ਸੀ। ਹੁਣ ਆਪਣਾ ਮੋਢਾ, ਇਹਦਾ ਮਤਲਬ ਇਹ ਹੋਇਆ ਜੀ ਜਦੋਂ ਆਪਾਂ ਸਿਲਾਈ ਲਾਵਾਂਗੇ ਬਿਲਕੁਲ ਫਿੱਟ ਆਊਗਾ। ਹੁਣ ਆਪਾਂ ਜਿਹੜੀ ਉੱਪਰੋਂ ਗਲਾਈ ਦੇਣੀ ਆ, ਉਹ ਆਪਾਂ ਉੱਪਰ ਜੀ ਢਾਈ ਇੰਚ ਤੇ ਨਿਸ਼ਾਨ ਲਾਉਣਾ ਹਰ ਇੱਕ ਸਾਈਜ਼ 'ਚ। ਹੁਣ ਆਪਾਂ ਇੱਥੋਂ ਤੋਂ ਲੈ ਕੇ ਇੱਥੇ ਤੱਕ ਐਦਾਂ ਲਾਈਨ ਪਾ ਲੈਣੀ ਆ ਇਸ ਤਰ੍ਹਾਂ। ਇਹ ਲਾਈਨ ਬਣਾਉਣ ਤੋਂ ਬਾਅਦ ਆਪਾਂ ਇਹਦਾ ਹਾਫ ਕਰ ਲੈਣਾ। ਆ ਲਓ ਜੀ, ਇਹਦਾ ਕਰ ਲਿਆ ਆਪਾਂ ਹਾਫ। ਤੇ ਆਹ ਵਾਲਾ ਜਿਹੜਾ ਆਪਣਾ ਕੱਪੜਾ ਨੀਚੇ ਆਪਣਾ ਐਕਸਟਰਾ ਹੈਗਾ, ਜਿੰਨਾ ਕੱਪੜਾ ਸੀ ਆਪਾਂ ਉਨਾ ਹੀ ਰੱਖ ਲਿਆ। ਹੁਣ ਆਪਾਂ ਕੀ ਕਰਨਾ, ਦੇਖੋ ਜੀ ਆਹ ਫਰੰਟ ਵਾਲੀ ਆਪਾਂ ਕਾਟ ਕਿੰਨੀ ਤੇ ਪਾਈ ਆ, ਇੱਕ ਇੰਚ ਤੇ, ਠੀਕ ਹੈ ਜੀ, ਇੱਕ ਇੰਚ ਤੇ ਆ। ਜਦ ਇਹ ਕਾਟ ਆਪਣੀ ਇੱਕ ਇੰਚ ਤੇ ਪਾਈ ਹੋਈ ਹੈਗੀ, ਆਪਾਂ ਇੱਥੇ ਵੀ ਕਾਟ ਇੱਕ ਇੰਚ ਤੇ ਪਾਉਣੀ ਆ, ਠੀਕ ਹੈ ਜੀ। ਆਹ ਦੇਖੋ ਅੱਧਾ ਇੰਚ ਤੇ ਇੱਧਰ ਨਿਸ਼ਾਨ ਤੇ ਅੱਧਾ ਇੰਚ ਤੇ ਹੀ ਲਾ ਲਿਆ ਜੀ ਆਪਾਂ ਇੱਧਰ। ਇਹ ਕਿੰਨਾ ਹੋ ਗਿਆ ਦੇਖੋ, ਇੱਕ ਇੰਚ ਹੋ ਗਿਆ, ਇੱਕ ਇੰਚ ਆ ਹੋ ਗਿਆ, ਇੱਕ ਇੰਚ ਦੀ ਹੋਈ ਆ ਕਾਟ ਪਈ ਹੋਈ ਆ ਆਪਣੀ। ਹੁਣ ਆਪਾਂ ਦੇਣੀ ਆ ਜੀ ਗਲਾਈ। ਗਲਾਈ ਆਪਾਂ ਦੇਖੋ ਜਦੋਂ ਐਦਾਂ ਇੱਥੇ ਤੱਕ ਦਵਾਂਗੇ, ਇੱਥੇ ਤੱਕ ਗਲਾਈ ਦਾ ਦੇ ਦਿੰਦੇ ਆ ਕਈ ਵਾਰੀ ਆਪਾਂ, ਇੱਥੇ ਤੱਕ ਜਦੋਂ ਗਲਾਈ ਦਵਾਂਗੇ, ਫਿਰ ਜਦੋਂ ਆਪਾਂ ਸਿਲਾਈ ਲਾਵਾਂਗੇ ਤਾਂ ਕਿਉਂਕਿ ਇਹ ਹਿੱਸਾ ਇੱਦਾਂ ਸਿੱਧਾ ਹੀ ਰਹੂਗਾ, ਫਿਰ ਕੀ ਹੋਊ ਜੀ, ਸਿਲਾਈ ਲਾਉਣ ਤੋਂ ਬਾਅਦ ਇੰਨੇ ਕੁ ਹਿੱਸੇ 'ਚ ਇੱਥੇ ਆਪਣੇ ਕੱਪੜਾ ਬਾਹਰ ਨੂੰ ਨਿਕਲੂ, ਬੁਲਬੁਲਾ ਜਿਹਾ ਬਣੂਗਾ, ਕੱਪੜਾ ਉੱਠੂਗਾ। ਆਪਾਂ ਇੱਥੋਂ ਇਹਨੂੰ ਧੁਰ ਤੋਂ ਗਲਾਈ ਦੇਣੀ ਸ਼ੁਰੂ ਕਰਨੀ ਆ ਇਸ ਤਰ੍ਹਾਂ ਜੀ।
ਲਓ ਜੀ, ਆ ਪਿਛਲੀ ਹੋ ਗਈ। ਆ ਜਿਹੜੀ ਅੱਗੇ ਵਾਲੀ ਆ ਦੇਖੋ, ਆ ਛੱਡਤੀ ਨਾ, ਇਹ ਵੀ ਆਪਾਂ ਐਦਾਂ ਧੁਰ ਤੱਕ ਹੀ ਦੇਣੀ ਆ। ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਉਣੇ ਆ। ਆ ਹੋ ਗਈ ਆਪਣੀ ਮੋਢੇ ਦੀ ਕਾਟ। ਹੁਣ ਆਪਾਂ ਫਰੰਟ ਵਾਲੀ ਕਾਟ ਪਾਉਣ ਖਾਤਰ ਵੀ ਜਿਹੜੀ ਫਰੰਟ ਵਾਲੀ ਕਾਟ ਆ, ਇਹ ਦੋਵੇਂ ਬਾਹਾਂ ਦੇ ਅਗਲੇ ਪਾਸੇ ਹੀ ਆਵੇ। ਆ ਦੇਖੋ, ਆਪਣਾ ਸਿੱਧਾ ਪ੍ਰਿੰਟ ਸਿੱਧਾ ਹੈਗਾ, ਇਹ ਦੋਵੇਂ ਪਾਸੇ ਆਪਸ ਵਿੱਚ ਇਦਾਂ ਜੁੜੇ ਹੋਏ ਨੇ। ਤੇ ਆਹ ਵਾਲੇ ਦੋ ਪੱਲੇ ਛੱਡ ਦੇਣੇ ਆ। ਦੇਖੋ ਜੀ, ਦੋ ਚੱਕ ਲੈਣੇ ਆ, ਆਪਾਂ ਪਾ ਦੇਣੀ ਆ ਆ ਫਰੰਟ ਵਾਲੀ ਕਾਟ। ਇਹ ਵੀ ਇੱਥੋਂ ਇਦਾਂ ਐ ਸਿੱਧੀ ਨਹੀਂ ਕੱਢਣੀ ਹੈਗੀ, ਇਹ ਵੀ ਇਦਾਂ ਧੁਰ ਤੱਕ ਲੈ ਕੇ ਜਾਣੀ ਆ ਇਸ ਤਰ੍ਹਾਂ। ਆ ਦੇਖੋ ਜੀ, ਹੁਣ ਇਹ ਇੱਥੋਂ ਦੇਖੋ ਬਿਲਕੁਲ ਗਲਾਈ ਚ ਆਉਂਦੀ ਆ, ਇੱਥੋਂ ਵੀ ਕੋਈ ਚੀਜ਼ ਤਿੱਖੀ ਨਹੀਂ ਹੈਗੀ। ਜਦੋਂ ਆਪਾਂ ਇਹ ਸਿਲਾਈ ਲਾਵਾਂਗੇ ਤੇ ਬਿਲਕੁਲ ਠੀਕ ਹੋਊ। ਤੇ ਜਿਹੜੀ ਆਪਾਂ ਫਿਟਿੰਗ ਵਾਲੀ ਆਪਣੀ ਨਿਸ਼ਾਨੀ ਹੈਗੀ ਦੇਖੋ, ਉਹ ਆਪਾਂ ਨੂੰ ਹੁਣ ਨਾਪਣ ਦੀ ਜ਼ਰੂਰਤ ਨਹੀਂ, ਉਹ ਆਪਣੀ ਆਹ ਵਾਲੀ ਆ। ਮੈਂ ਤੁਹਾਨੂੰ ਦੇਖੋ ਆ ਬਾਕੀ ਪਲੇਟਸ ਵਗੈਰਾ ਪਾ ਕੇ, ਸਾਰਾ ਕੁਝ ਪਾ ਕੇ ਤੁਹਾਨੂੰ ਬਾਂਹ ਦੀ ਸਿਲਾਈ ਲਾ ਕੇ ਦਿਖਾਉਂਗੀ ਵੀ ਦੇਖੋ ਜੀ, ਬਿਲਕੁਲ ਵੀ ਆਪਣਾ ਕੱਪੜਾ ਵਾਧਾ ਘਟਦਾ ਨਹੀਂ ਹੈਗਾ। ਹੁਣ ਆਪਾਂ ਤੁਹਾਨੂੰ ਸਿਲਾਈ ਲਾ ਕੇ ਦਿਖਾਉਣੇ ਆ। ਇਸ ਤੇ ਆ ਸਿਲਾਈ ਲਗਾਉਣ ਤੋਂ ਪਹਿਲਾਂ ਜੀ ਤੁਹਾਨੂੰ ਮੋਢੇ ਦੀ ਕਟਿੰਗ ਵੀ ਕਰਕੇ ਦਿਖਾ ਦਿੰਨੇ ਆ। ਦੇਖੋ, ਆ ਹੁਣ ਪਿਛਲਾ ਪੱਲਾ ਇਦਾਂ ਕੱਢ ਦੇਣਾ, ਪਿਛਲਾ ਕੱਢਤਾ ਤੇ ਆ ਆਪਣਾ ਫਰੰਟ ਵਾਲਾ ਰਹਿ ਗਿਆ। ਇਹ ਦੋਵੇਂ ਸਹੀ ਹੋਣੇ ਚਾਹੀਦੇ ਨੇ, ਇਹਨਾਂ 'ਚ ਕੋਈ ਵਾਧ ਘਾਟ ਨਹੀਂ ਹੋਣੀ ਚਾਹੀਦੀ। ਆ ਦੇਖੋ ਜੀ, ਇਹ ਆਪਾਂ ਨਾ ਸਿਰੇ ਤੋਂ ਪਾਉਣ ਲੱਗਣਾਗਾ, ਪਰ ਇੱਥੋਂ ਆਪਾਂ ਆਹ ਵਾਲੇ ਹਿੱਸੇ ਦੀ ਕਟਿੰਗ ਨਹੀਂ ਕਰਨੀ, ਨਹੀਂ ਆਪਣਾ ਤੀਰਾ ਘਟ ਜਾਊਗਾ। ਆ ਪੈ ਗਈ ਆਪਣੀ ਮੋਢੇ ਦੀ ਕਾਟ ਤੇ ਬਾਂਹ ਦੀ ਕਾਟ ਵੀ ਪੈ ਗਈ। ਹੁਣ ਆਪਾਂ ਤੁਹਾਨੂੰ ਸਿਲਾਈ ਲਾ ਕੇ ਦਿਖਾਵਾਂਗੇ। ਹਾਂਜੀ, ਆ ਦੇਖੋ ਆਪਾਂ ਪਲੇਟਸ ਵਗੈਰਾ ਪਾ ਲੀਆਂ, ਗਲਾ ਵੀ ਬਣਾ ਲਿਆ, ਪੂਰਾ ਕਮੀਜ਼ ਰੈਡੀ ਆ ਆਪਣਾ। ਹੁਣ ਆਪਾਂ ਤੁਹਾਨੂੰ ਬਾਹਾਂ ਦੀ ਸਿਲਾਈ ਲਾ ਕੇ ਦਿਖਾਵਾਂਗੇ। ਦੇਖੋ, ਜਦੋਂ ਆਪਾਂ ਆਹ ਵਾਲੀ ਸਿਲਾਈ ਲਾ ਲਈ ਤਾਂ ਤੁਸੀਂ ਇੱਕ ਵਾਰੀ ਆਪਣੇ ਮਨ 'ਚ ਵਹਿਮ ਹੁੰਦਾ ਵੀ ਕਿਤੇ ਕੱਪੜਾ ਵੱਧ ਘੱਟ ਨਾ ਜਾਵੇ। ਦੇਖੋ ਜੀ, ਇਦਾਂ ਕੋਈ ਵੀ ਕੱਪੜਾ ਆਪਾਂ ਖਿੱਚਣਾ ਨਹੀਂ ਹੈਗਾ ਹੈਗਾ ਇਦਾਂ ਮਿਣ ਕੇ ਦੇਖ ਲਓ। ਆ ਦੇਖੋ ਜੀ, ਆਪਣਾ ਕੱਪੜਾ ਬਿਲਕੁਲ ਪੂਰਾ ਆ ਰਿਹਾ, ਬਿਲਕੁਲ ਵੀ ਕੋਈ ਵਾਧ ਘਾਟ ਨਹੀਂ ਹੈਗੀ। ਦੇਖੋ, ਆਪਾਂ ਇਹਦੇ ਉੱਤੇ ਹੀ ਸਿਲਾਈ ਲਾਉਣੀ ਹੈਗੀ। ਹੁਣ ਆਪਾਂ ਕੀ ਕਰਨਾ, ਜਿੰਨੀ ਆਪਣੀ ਮੂਹਰੀ ਹੈਗੀ ਉਨੀ ਆਪਾਂ ਰੱਖ ਲੈਣੀ ਆ। ਦੇਖੋ ਜਿੱਦਾਂ ਇਹਨਾਂ ਦੀ ਮੂਹਰੀ ਹੈਗੀ ਹੈਗੀ ਸਵਾ ਕੁ ਪੰਜ ਇੰਚ, ਆਪਾਂ ਉਹਦੇ ਉੱਤੇ ਇੱਥੇ ਸਵਾ ਪੰਜ ਇੰਚ ਤੇ ਨਿਸ਼ਾਨ ਲਾ ਲਿਆ ਤੇ ਆਹ ਵਾਲੀ ਜਿਹੜਾ ਆਪਣਾ ਨਿਸ਼ਾਨ ਲਾਇਆ ਹੋਇਆ ਇਹਦੇ ਨਾਲ ਆਪਾਂ ਇਹਨੂੰ ਇਦਾਂ ਮਿਲਾ ਲੈਣਾ। ਠੀਕ ਹੈ ਜੀ, ਬਿਲਕੁਲ ਸਿੱਧਾ ਮਿਲਾਉਣਾ। ਜੇ ਤੁਸੀਂ ਥੋੜੀ ਜਿਹੀ ਸ਼ੇਪ ਦੇਣੀ ਹੈਗੀ ਤਾਂ ਤੁਸੀਂ ਥੋੜੀ ਜਿਹੀ ਹਲਕੀ ਜਿਹੀ ਦੇ ਸਕਦੇ ਹੋ। ਦੇਖੋ ਆਪਾਂ ਇਹਦੇ ਵਿੱਚ ਦੇਣੀ ਨਹੀਂ ਹੈਗੀ ਬਾਂਹ 'ਚ, ਜੇ ਤੁਸੀਂ ਦੇਣੀ ਆ ਤਾਂ ਇਦਾਂ ਹਲਕੀ ਜਿਹੀ ਇਸ ਤਰ੍ਹਾਂ ਦੇ ਸਕਦੇ ਹੋ। ਨਹੀਂ ਇਹ ਵਾਲੀ ਸ਼ੇਪ ਦੇਣ ਨਾਲ ਕੀ ਹੁੰਦਾ, ਆਪਣੀ ਬਾਂਹ ਟਾਈਟ ਹੋ ਜਾਂਦੀ ਆ। ਆਪਾਂ ਜਦੋਂ ਸਿਲਾਈ ਲਾਉਣੀ ਆ ਆਪਾਂ ਇੱਥੋਂ ਸ਼ੁਰੂ ਕਰਨੀ ਆ। ਦੇਖੋ ਜੀ, ਇੰਨੀ ਕੁ ਸਿਲਾਈ ਆਪਾਂ ਨੂੰ ਜ਼ਰੂਰ ਡਬਲ ਕਰਨੀ ਚਾਹੀਦੀ ਹੈ। ਦੇਖੋ ਜੀ, ਆਪਾਂ ਬਾਂਹ ਤੇ ਸਿਲਾਈ ਲਾ ਲਈ। ਹੁਣ ਆਪਾਂ ਕੀ ਕਰਨਾ, ਬਾਂਹ ਨੂੰ ਸਿੱਧਾ ਕਰ ਲੈਣਾ। ਦੇਖੋ ਬਾਂਹ ਕਰ ਲਈ ਆਪਾਂ ਸਿੱਧੀ। ਬਾਂਹ ਨੂੰ ਸਿੱਧਾ ਕਰਨ ਤੋਂ ਬਾਅਦ ਦੇਖੋ ਆਹ ਆਪਣੀ ਬਣਾ ਕੇ ਰੱਖੀ ਹੋਈ ਹੈਗੀ, ਇਹ ਆਪਣੀ ਜਿਹੜੀ ਟਿੱਚ ਬਟਨ ਵਾਲੀ ਪੱਟੀ ਆ ਉਹ ਆ ਗਈ। ਇਹ ਤੁਸੀਂ ਲੰਬਾਈ ਆਪਦੇ ਤੀਰੇ ਦੇ ਹਿਸਾਬ 'ਚ ਲੈ ਸਕਦੇ ਹੋ, ਜਿੰਨਾ ਕੁ ਤੁਹਾਡਾ ਤੀਰਾ। ਦੇਖੋ ਜਿੱਦਾਂ ਮੈਂ ਇੱਦਾਂ ਤਿੰਨ ਇੰਚ ਚੌੜੀ ਲਈ ਹੈਗੀ ਇੱਧਰ ਨੂੰ, ਠੀਕ ਹੈ ਜੀ, ਇੱਕ ਇੰਚ ਇੱਧਰ ਨੂੰ ਇਹਦੀ ਚੌੜਾਈ ਹੈਗੀ, ਤਿੰਨ ਇੰਚ ਇੱਧਰ ਨੂੰ ਇਹਦੀ ਲੰਬਾਈ ਹੈਗੀ। ਹੁਣ ਆਪਾਂ ਕੀ ਕਰਨਾ, ਦੇਖੋ ਜੀ ਜਿਹੜਾ ਕਮੀਜ਼ ਆ ਇਹਨੂੰ ਤਾਂ ਆਪਾਂ ਇੱਦਾਂ ਉਲਟੀ ਰੱਖਣਾ ਗਾ, ਬਾਂਹ ਨੂੰ ਸਿੱਧੀ ਰੱਖ ਕੇ ਇੱਦਾਂ ਕਮੀਜ਼ ਦੇ ਅੰਦਰ ਕਰਕੇ ਆਪਾਂ ਜਿਹੜੀ ਆਪਣੀ ਆ ਸਾਈਡ ਸਿਲਾਈ ਹੈਗੀ ਦੇਖੋ ਇਹਦੇ ਨਾਲ ਆਪਾਂ ਆਹ ਵਾਲੀ ਬਾਂਹ ਦੀ ਫਿਟਿੰਗ ਵਾਲੀ ਸਿਲਾਈ ਨੂੰ ਮਿਲਾ ਲੈਣਾ ਗਾ। ਇਸ ਤਰ੍ਹਾਂ ਇਸ ਤਰ੍ਹਾਂ ਮਿਲਾਉਣ ਤੋਂ ਬਾਅਦ ਇਹਦੇ ਵਿੱਚ ਕੋਈ ਵੀ ਦੇਖੋ ਫਰਕ ਨਹੀਂ ਹੋਣਾ ਚਾਹੀਦਾ, ਇਹ ਵਿੰਗੀ ਟੇਢੀ ਨਹੀਂ ਹੋਣੀ ਚਾਹੀਦੀ, ਫਿਰ ਆਪਣੀ ਬਾਂਹ ਘੁੰਮਣ ਲੱਗ ਜਾਂਦੀ ਹੈਗੀ। ਇਸ ਤਰ੍ਹਾਂ ਮਿਲਾ ਕੇ ਆ ਦੇਖੋ, ਜਿਹੜੀ ਆਪਣੀ ਆ ਬਣਾਈ ਹੋਈ ਹੈਗੀ, ਇਹ ਆਪਾਂ ਜਿੱਦਾਂ ਆ ਇੱਧਰ ਨੂੰ ਫੋਲਡ ਕਰਕੇ ਐਦਾਂ ਆਪਾਂ ਐਦਾਂ ਤਰਪਾਈ ਕਰਾਂਗੇ ਨਾ। ਦੇਖੋ ਜੀ, ਆਪਾਂ ਐਦਾਂ ਤਰਪਾਈ ਕਰਨੀ ਆ ਤਾਂ ਆਹ ਵਾਲੀ ਜਿਹੜੀ ਆਪਣੀ ਤੀਰੇ ਵਾਲੀ ਸਿਲਾਈ ਲਾਈ ਹੋਈ ਆ, ਆਪਾਂ ਇੱਧਰ ਨੂੰ ਫੋਲਡ ਕਰਨੀ ਆ, ਤਾਂ ਇੱਧਰ ਨੂੰ ਇੱਥੇ ਰੱਖ ਕੇ ਆਪਾਂ ਫੇਰ ਆਪਾਂ ਸਿਲਾਈ ਲਗਾਉਣੀ ਹੈ ਜੀ। ਇੱਥੋਂ ਜਦੋਂ ਆਪਾਂ ਸਿਲਾਈ ਲਾਉਣੀ ਆ, ਜੇ ਆਹ ਵਾਲਾ ਹਿੱਸਾ ਆਪਣਾ ਇੱਦਾਂ ਹਲਕਾ ਜਿਹਾ ਵੀ ਬਾਹਰ ਨੂੰ ਰਹਿ ਜੂ ਤਾਂ ਆਹ ਵਾਲੀ ਜਗ੍ਹਾ ਤੇ ਜੀ ਖਿੱਚ ਪੈਣ ਲੱਗ ਜੂਗੀ। ਇਹਨੂੰ ਆਪਾਂ ਚੰਗੀ ਤਰ੍ਹਾਂ ਬਰਾਬਰ ਰੱਖਣਾ ਗਾ। ਬਰਾਬਰ ਰੱਖਣ ਤੋਂ ਬਾਅਦ ਫੇਰ ਆਪਾਂ ਨੀਚੇ ਪੱਟੀ ਰੱਖਣੀ ਹੈਗੀ। ਆਹ ਦੇਖੋ ਜੀ, ਆਹ ਉਹ ਵਾਲਾ ਹਿੱਸਾ ਹੈਗਾ ਜਿੱਥੇ ਆਪਣੀ ਫਰੰਟ ਵਾਲੀ ਕਾਟ ਪਾਈ ਹੁੰਦੀ ਆ ਤੇ ਫਰੰਟ ਵਾਲੀ ਵੀ ਬਾਂਹ ਦੀ ਕਾਟ ਪਾਈ ਹੁੰਦੀ ਆ। ਇਹ ਜਿਹੜੀ ਜਗ੍ਹਾ 'ਚ ਆਪਣੀ ਬਾਂਹ ਦੀ ਕਾਟ ਪਾਈ ਹੋਈ ਹੈ ਤੇ ਜਿਹੜੀ ਜਗ੍ਹਾ ਤੇ ਇੱਥੇ ਆਪਣੇ ਮੋਢੇ ਦੀ ਕਾਟ ਪਾਈ ਹੋਈ ਹੈ, ਇਹਦੇ ਵਿੱਚ ਆਪਾਂ ਇੱਦਾਂ ਖਿੱਚ ਨਹੀਂ ਪਾਉਣੀ ਹੈਗੀ ਵੀ ਖਿੱਚ ਕੇ ਆਪਾਂ ਕੱਪੜਾ ਆਪਣਾ ਪੂਰਾ ਕਰ ਲਈਏ, ਫੇਰ ਆਪਣੀ ਬਾਂਹ ਨੂੰ ਖਿੱਚ ਪਊਗੀ ਤੇ ਗਲਾ ਆਪਣਾ ਪਿੱਛੇ ਨੂੰ ਜਾਊਗਾ ਜੀ। ਆਹ ਦੇਖੋ ਜੀ, ਹੁਣ ਜਿਹੜਾ ਆਪਣਾ ਆਹ ਵਾਲਾ ਕੱਪੜਾ ਹੈਗਾ ਹਨਾ, ਆਹ ਵਾਲਾ ਕੱਪੜਾ, ਇਹਨੂੰ ਆਪਾਂ ਐਦਾਂ ਰੱਖ ਕੇ ਐਦਾਂ ਸਿਲਾਈ ਨਹੀਂ ਲਾਉਣੀ ਹੈਗੀ ਵੀ ਆਪਾਂ ਇਹਨੂੰ ਐਦਾਂ ਰੱਖ ਕੇ ਸਿਲਾਈ ਲਾ ਲਓ। ਇਹ ਆਪਾਂ ਕੱਪੜੇ ਨੂੰ ਦੇਖੋ ਜੀ, ਇਹ ਐਦਾਂ ਫੋਲਡ ਕਰਨਾ ਗਾ। ਇਹ ਆਹ ਵਾਲੇ ਕੱਪੜੇ ਨੂੰ ਦੇਖੋ ਜੀ, ਆਪਾਂ ਐਦਾਂ ਫੋਲਡ ਕਰਨਾ, ਐਦਾਂ ਫੋਲਡ ਕਰਕੇ ਆਪਾਂ ਫੇਰ ਸਿਲਾਈ ਲਗਾਉਣੀ ਹੈ। ਆ ਤੁਸੀਂ ਦੇਖ ਸਕਦੇ ਹੋ ਜੀ, ਨਾ ਤਾਂ ਆਪਣਾ ਬਾਂਹ ਦਾ ਕੱਪੜਾ ਵਧਿਆ ਘਟਿਆ ਗਾ ਤੇ ਨਾ ਹੀ ਆਪਣਾ ਮੋਢੇ ਦਾ। ਦੇਖੋ ਜੀ, ਆਪਾਂ ਇਹ ਸਿਲਾਈ ਇੱਥੇ ਲਾ ਲੈਣੀ ਹੈ। ਤੁਸੀਂ ਚਾਹੋ ਤਾਂ ਇਹ ਵਾਲੀ ਸਿਲਾਈ ਨੂੰ ਮੋਢੇ ਵਾਲੀ ਨੂੰ ਡਬਲ ਵੀ ਕਰ ਸਕਦੇ ਹੋ। ਹੁਣ ਆਪਾਂ ਤੁਹਾਨੂੰ ਬਾਂਹ ਸਿੱਧੀ ਕਰਕੇ ਦਿਖਾਉਣੇ ਆਂਗੇ। ਆਹ ਦੇਖੋ ਜੀ, ਆਪਾਂ ਬਾਂਹ ਜੜ ਲਈ, ਆਪਾਂ ਬਾਂਹ ਸਿੱਧੀ ਵੀ ਕਰ ਲਈ। ਦੇਖੋ, ਕਿਤੇ ਵੀ ਕੋਈ ਆਪਣੇ ਬਲ ਨਹੀਂ ਪਿਆ, ਹਜੇ ਆਪਾਂ ਪ੍ਰੈਸ ਵੀ ਨਹੀਂ ਕੀਤੀ ਹੈਗੀ, ਉਦਾਂ ਹੀ ਤੁਹਾਨੂੰ ਸਿੱਧੀ ਕਰਕੇ ਦਿਖਾਈ ਆ। ਦੇਖੋ, ਕਿਤੇ ਕੋਈ ਆਪਣੇ ਐਦਾਂ ਕੱਪੜਾ ਉੱਪਰ ਨੂੰ ਨਹੀਂ ਉੱਠ ਰਿਹਾ, ਕੋਈ ਬੁਲਬੁਲਾ ਨਹੀਂ ਬਣ ਰਿਹਾ। ਪਿਛਲਾ ਪਾਸਾ ਜੀ ਤੇ ਆਹ ਗਾ ਆਪਣਾ ਫਰੰਟ ਵਾਲਾ ਪਾਸਾ। ਦੇਖੋ, ਇਸ ਤਰ੍ਹਾਂ ਜੀ ਬਾਂਹ ਜੜਨ ਦੇ ਨਾਲ ਕਦੇ ਵੀ ਕੋਈ ਵਲ ਨਹੀਂ ਪੈਂਦਾ ਹੈਗਾ ਆਪਣੀ। ਜੇ ਆਪਾਂ ਇਸ ਤਰ੍ਹਾਂ ਮੋਢੇ ਨੂੰ ਨਾਪ ਕੇ ਬਾਂਹ ਦੀ ਕਟਿੰਗ ਕਰਦੇ ਆ, ਆਪਣੇ ਬਾਂਹ ਜੜਨ ਟਾਈਮ ਕੋਈ ਵਲ ਨਹੀਂ ਪੈਂਦਾ ਹੈਗਾ ਤੇ ਨਾ ਹੀ ਕੋਈ ਹੋਰ ਪ੍ਰੋਬਲਮ ਆਉਂਦੀ ਆ ਤੇ ਨਾ ਹੀ ਇੱਥੇ ਝੋਲ ਪੈਂਦਾ ਗਾ ਤੇ ਨਾ ਹੀ ਆਪਣੇ ਆਹ ਵਾਲੀ ਸਿਲਾਈ ਜਿੱਥੇ ਲਾਉਣੇ ਆ ਇੱਥੇ ਕੱਪੜਾ ਫੁੱਲਦਾ ਗਾ। ਜੇ ਤੁਹਾਨੂੰ ਆਪਣਾ ਬਾਂਹ ਦੀ ਕਟਿੰਗ ਕਰਨ ਦਾ ਤੇ ਸਿਲਾਈ ਲਗਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।